ਕਿਵੇਂ ਆ ਬਾਬਾ ਜੀ ਹੁਣ?
ਠੀਕ ਹੈ ਜੀ, ਹੁਣ ਤਾਂ ਪੰਜ ਪੁੜੀਆਂ ਹੀ ਨੇ।
ਦਵਾਈ ਆਪਾਂ ਕਰਤੀ ਬੰਦ ਦੌਰੇ ਦੀ?
ਉਹ ਤਾਂ ਉਦੋਂ ਹੀ ਕਰਤੀ ਸੀ ਜੀ, ਇੱਕੋ ਹੀ ਗੋਲੀ।
ਜਮਾ ਬੰਦ ਅੰਗਰੇਜ਼ੀ ਦਵਾਈ?
ਅੰਗਰੇਜ਼ੀ ਜਮਾ ਬੰਦ ਆ ਜੀ।
ਹੂੰ, ਆਪਣੀ ਦਵਾਈ ਚੱਲਦੀ ਆ?
ਹਾਂ, ਇਹ ਚੱਲਦੀ ਹੈ ਜੀ।
ਫਰਕ?
ਫਰਕ ਠੀਕ ਹੈ। ਬਾ ਉਦੋਂ ਮਗਰੋਂ ਹੋਇਆ ਤਾਂ ਤਿੰਨ ਕੁ ਵਾਰੀਆਂ, ਤਿੰਨ ਕੁ ਚਾਰ ਵਾਰੀ।
ਹੂੰ ਹੂੰ।
ਬਾ ਹੁਣ ਉਹ- ਉਹ ਵੀ ਪੈਰਾਂ ਬਾਹਰ ਬੈਠਾ ਸੀਗਾ।
ਉਹ ਬੰਦ ਕਰ ਦਿਓ।
ਉਹ ਕਹੇ ਤਾਂ ਉਹਨੂੰ ਵੀ ਪੈਰਾਂ ਬਾਹਰ ਨਹੀਂ ਬੈਠਣਾ।
ਹੂੰ
ਸਬਜ਼ੀ ਆਲੂ ਬੰਦ ਕਰਤੇ।
ਹੂੰ।
ਹੋਰ ਕੋਈ ਸਬਜ਼ੀ ਦੇਖ ਲਓ ਬਸ।
ਉਹ ਉਹ ਠੀਕ ਆ, ਚੁਸਤ ਫੁਰਤ ਪੂਰਾ?
ਹਾਂ, ਕਰ ਚਿਣਾਈ ਦਾ ਕੰਮ ਕਰਦਾ ਜੀ।
ਹੂੰ, ਠੀਕ ਆ।
ਉਦੋਂ ਵੀ ਜਿੱਦਾਂ ਦੀਵਾਲੀ ਵਾਲੇ ਦਿਨ ਪਿਆ, ਉਹਨਾਂ ਕੰਧ ਦੇ ਲੜੀਆਂ ਲਾਈ ਜਾਂਦਾ ਸੀ ਬੈਠਾ ਪੈਰੀਂ ਬਾਹਰ, ਤੇ ਉਹ ਦੂਜਾ ਮੁੰਡਾ ਕੋਲੇ ਖੜਾ ਸੀਗਾ।
ਦੇਤੀ ਦਵਾਈ ਕਿ ਨਹੀਂ?
ਦੇਣੀ ਹੈ ਜੀ। ਦੂਜਾ ਮੂਹਰੇ ਬੈਠ ਖੜਾ ਸੀ, ਫਿਰ ਉਹਦੀ ਉਹ ਕਰਕੇ ਬਸ ਉਹਨੇ ਸਾਂਭ ਲਿਆ ਡਿੱਗਦਾ ਡਿੱਗਦਾ। ਉਦੋਂ ਮਗਰੋਂ ਫੇਰ ਘਰੇ ਕੰਮ ਕਰੀ ਜਾਂਦੇ ਸੀਗੇ, ਪੈਰਾਂ ਭਾਰੀ ਉੱਤੇ ਬੈਠਾ ਸੀ। ਉਦੋਂ ਫਿਰ ਜਦੋਂ ਉਹ ਨਾ ਐ ਨੱਟ ਜਾ ਕਸੀ ਜਾਂਦਾ ਸੀਗਾ ਥੱਲੇ ਗੱਡੀ ਦਾ ਚੋਲਾ, ਮੈਂ ਕਿਹਾ ਲੈ ਇਹਨੂੰ ਉਹ ਹੋ ਗਿਆ।
ਹੂੰ।
ਮੈਂ ਜਰਕਦੇ ਉਹ ਸੁੱਟ ਕੇ ਨਾ ਮੈਟ ਕੱਢ ਕੇ ਗੱਡੀ ਚੋਂ ਉੱਤੇ ਪਾਤਾ, ਫਿਰ ਕੇਰਾ ਹੁੱਕੀ ਜੀ ਲਈ ਸੀਗੀ।
ਹੂੰ। ਫੇਰ?
ਫਿਰ ਠੀਕ ਹੋ ਗਿਆ।
ਹੂੰ, ਲਓ।